ਲੱਗੇ ਤੜਕਾ ਤੇ ਆਉਣ ਖੁਸ਼ਬੂਆਂ ਵਾਲੀਆਂ, ਅਸੀਂ ਟੋਕਰੀ ਦੇ ਵਿੱਚੋਂ ਚੱਕ ਲੈਂਦੇ ਥਾਲੀਆਂ। ਉਹ ਲੱਗੇ ਤੜਕਾ ਤੇ ਆਉਣ ਖੁਸ਼ਬੂਆਂ ਵਾਲੀਆਂ, ਅਸੀਂ ਟੋਕਰੀ ਦੇ ਵਿੱਚੋਂ ਚੱਕ ਲੈਂਦੇ ਥਾਲੀਆਂ। ਸਾਗ ਸਰੋਂ ਦਾ ਤੇ ਖਾ ਕੇ ਰੋਟੀ ਮੱਕੀ ਦੀ, ਹੋ ਜਾਂਦੇ ਯਾਰ ਬਾਗੋ ਬਾਗ ਨੀ। ਹਫ਼ਤੇ 'ਚ ਦੋ ਵਾਰੀ ਬੱਲੀਏ, ਘਰ ਮਿੱਤਰਾਂ ਦੇ ਬਣਦਾ ਹੈ ਸਾਗ ਨੀ। ਹਫ਼ਤੇ 'ਚ ਦੋ ਵਾਰੀ ਬੱਲੀਏ, ਘਰ ਮਿੱਤਰਾਂ ਦੇ ਬਣਦਾ ਹੈ ਸਾਗ ਨੀ। ਸਾਗ ਲਿਆਉਂਦਾ ਬਾਪੂ ਖੇਤੋਂ ਤੋੜ ਕੇ, ਲੱਸੀ ਘਰ ਦੀ ਤੇ ਦੇਸੀ ਘਿਓ ਖੁੱਲਾ ਨੀ। ਭਾਵੇਂ ਪਿੰਡ ਵਿੱਚ ਹੋਰ ਵੀ ਨੇ ਹੱਟੀਆਂ, ਆਟਾ ਮੱਕੀ ਦਾ ਮੰਗਾਉਂਦਾ ਘੈਂਟ ਕੁੱਲਾ ਨੀ। ਸਾਗ ਲਿਆਉਂਦਾ ਬਾਪੂ ਖੇਤੋਂ ਤੋੜ ਕੇ, ਲੱਸੀ ਘਰ ਦੀ ਤੇ ਦੇਸੀ ਘਿਓ ਖੁੱਲਾ ਨੀ। ਭਾਵੇਂ ਪਿੰਡ ਵਿੱਚ ਹੋਰ ਵੀ ਨੇ ਹੱਟੀਆਂ, ਆਟਾ ਮੱਕੀ ਦਾ ਮੰਗਾਉਂਦਾ ਘੈਂਟ ਕੁੱਲਾ ਨੀ। ਅਚਾਰ ਅੰਬ ਦੇ ਦਾ ਕੋਈ ਮੇਲ ਨਾ, ਨਾਲ ਔਲੇ ਆਦੇ ਲੱਗਦੇ ਸਵਾਦ ਨੀ। ਹਫ਼ਤੇ 'ਚ ਦੋ ਵਾਰੀ ਬੱਲੀਏ, ਘਰ ਮਿੱਤਰਾਂ ਦੇ ਬਣਦਾ ਹੈ ਸਾਗ ਨੀ। ਹਫ਼ਤੇ 'ਚ ਦੋ ਵਾਰੀ ਬੱਲੀਏ, ਘਰ ਮਿੱਤਰਾਂ ਦੇ ਬਣਦਾ ਹੈ ਸਾਗ ਨੀ। ਅਸੀਂ ਆਡਾਂ ਤੇ ਅਟੈਕ ਉਦੋਂ ਕਰਦੇ, ਜਦੋਂ ਜਾਂਦਾ ਹੈ ਕਿਆਰਿਆਂ 'ਚ ਮੁੱਕ ਨੀ। ਕਈ ਸਾਗ ਤੋੜਦੇ ਨੇ ਚੋਰੀ ਰਾਤ ਨੂੰ, ਕਈ ਤੋੜਨ ਤੋਂ ਲੈਂਦੇ ਪਹਿਲਾਂ ਪੁੱਛ ਨੀ। ਅਸੀਂ ਆਡਾਂ ਤੇ ਅਟੈਕ ਉਦੋਂ ਕਰਦੇ, ਜਦੋਂ ਜਾਂਦਾ ਹੈ ਕਿਆਰਿਆਂ 'ਚ ਮੁੱਕ ਨੀ। ਕਈ ਸਾਗ ਤੋੜਦੇ ਨੇ ਚੋਰੀ ਰਾਤ ਨੂੰ, ਕਈ ਤੋੜਨ ਤੋਂ ਲੈਂਦੇ ਪਹਿਲਾਂ ਪੁੱਛ ਨੀ। ਸਾਨੂੰ ਉਦੋਂ ਬੜਾ ਚੰਗਾ ਲੱਗਦਾ, ਮਹੀਨੇ ਠੰਡ ਦੇ ਨੇ ਜਿਹੜੇ ਪੋਹ ਮਾਘ ਨੀ। ਹਫ਼ਤੇ 'ਚ ਦੋ ਵਾਰੀ ਬੱਲੀਏ, ਘਰ ਮਿੱਤਰਾਂ ਦੇ ਬਣਦਾ ਹੈ ਸਾਗ ਨੀ। ਹਫ਼ਤੇ 'ਚ ਦੋ ਵਾਰੀ ਬੱਲੀਏ, ਘਰ ਮਿੱਤਰਾਂ ਦੇ ਬਣਦਾ ਹੈ ਸਾਗ ਨੀ। ਮਹਿਰਨੇ ਵਾਲਾ ਹੈ ਸੱਚ ਆਖਦਾ, ਮਨ ਭਾਉਂਦੀ ਸਾਡੀ ਇਹ ਖੁਰਾਕ ਨੀ। ਚਾਵਾਂ ਨਾਲ ਇਸ ਨੂੰ ਹੈ ਖਾਂਵਦੇ, ਬੁੱਢਾ ਹੋਵੇ ਭਾਵੇਂ ਜਾਂ ਜਵਾਕ ਨੀ। ਸਾਗ ਆ ਗਿਆ, ਮੈਂ ਕਿਹਾ ਸਾਗ ਆ ਗਿਆ, ਸਾਗ ਆ ਗਿਆ ਜੀ, ਮੈਂ ਕਿਹਾ ਸਾਗ ਆ ਗਿਆ। ਮਹਿਰਨੇ ਵਾਲਾ ਹੈ ਸੱਚ ਆਖਦਾ, ਮਨ ਭਾਉਂਦੀ ਸਾਡੀ ਇਹ ਖੁਰਾਕ ਨੀ। ਚਾਵਾਂ ਨਾਲ ਇਸ ਨੂੰ ਹੈ ਖਾਂਵਦੇ, ਬੁੱਢਾ ਹੋਵੇ ਭਾਵੇਂ ਜਾਂ ਜਵਾਕ ਨੀ। ਮਿੱਟੀ ਦੀ ਤੌੜੀ 'ਚ ਘੈਂਟ ਬਣਦਾ, ਨਾਲ ਚੱਲਦਾ ਏ ਮੂਲੀ ਦਾ ਸਲਾਦ ਨੀ। ਹਫ਼ਤੇ 'ਚ ਦੋ ਵਾਰੀ ਬੱਲੀਏ, ਘਰ ਮਿੱਤਰਾਂ ਦੇ ਬਣਦਾ ਹੈ ਸਾਗ ਨੀ। ਹਫ਼ਤੇ 'ਚ ਦੋ ਵਾਰੀ ਬੱਲੀਏ, ਘਰ ਮਿੱਤਰਾਂ ਦੇ ਬਣਦਾ ਹੈ ਸਾਗ ਨੀ। ਮਿੱਟੀ ਦੀ ਤੌੜੀ 'ਚ ਘੈਂਟ ਬਣਦਾ, ਨਾਲ ਚੱਲਦਾ ਏ ਮੂਲੀ ਦਾ ਸਲਾਦ ਨੀ। ਹਫ਼ਤੇ 'ਚ ਦੋ ਵਾਰੀ ਬੱਲੀਏ, ਘਰ ਮਿੱਤਰਾਂ ਦੇ ਬਣਦਾ ਹੈ ਸਾਗ ਨੀ।